ਮੇਰਾ ਹੀ ਬਾਲੀਆਂ ਪਿੰਡਾ ਹੀ ਮੇਰੀ 14.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜ੍ਹਦੀ ਆ ਜੀ ਉਹ ਮੁੰਡੇ ਮੈਨੂੰ ਤੁਮਕਾਉਣ ਦੇ ਡਰਾਉਂਦੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਜਿਵੇਂ ਗਵਾਂਢ ਆਈ ਉਹ ਵੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਇਹ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਕੋ ਕੁਝ ਉਹ ਫਿਰ ਬਾਅਦ ਵਿੱਚ ਇਹ ਮੈਨੂੰ ਪਤਾ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਇਹ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਤੋਨੇ ਮਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਿਲੀਟ ਹੋਣ ਡਿਲੀਟ ਕਰਤੀਆਂ ਦੀ ਸਾਰਿਆਂ ਨੇ ਜੀ ਤੇ ਹੁਣ ਉਹਨੂੰ ਸਜ਼ਾ ਮਿਲਣੀ ਚਾਹੀਦੀ ਤਿੰਨਾਂ ਨੂੰ ਮਿਲਣੀ ਚਾਹੀਦੀ ਤਿੰਨ ਮੁੰਡੇ ਨੇ ਜੀ ਕਿੱਥੋਂ ਕਿੱਥੋਂ ਦੇ ਨੇ ਦੋ ਬਾਲੀਆਂ ਨੇ ਨੇ ਇੱਕ ਮਾਨਸਾ ਦਾ ਹੀ ਹਾਂਜੀ ਕਹਿੰਦੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲੇ ਜੀ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਲ ਕਿਦਰ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੇ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ ਬਹੁਤ ਜਿਆਦਾ ਦਬਕੇ ਬਹੁਤ ਦਿੱਤੇ ਜੀ ਫਿਰ ਜੀ ਤਿੰਨ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਦ ਟੱਪ ਗਏ ਬਾਹਰ ਸਾਤੋਂ ਖੜੇ ਨਹੀਂ ਗਏ ਹੈਗੇ ਜੀ ਕੰਦ ਟਾਪੇ ਉਹ ਨੰਗੇ ਜੀ ਸਾਡੇ ਮਹਾਲੇ ਦੇ ਨੇ ਜੀ ਉਹ ਕਿ ਨਹੀਂ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਕੁੜੀ ਨਾਲ ਉਹਦੇ ਨਹੀਂ ਜੀ ਕੁਛ ਕੀਤਾ ਉਹ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ ਕੁੜੀ ਦੀਆਂ ਫੋਟੋ ਬਹੁਤ ਗੰਦੀਆਂ ਜਿਆਦੇ ਉਹਨਾਂ ਨੇ ਵਾਇਰਲ ਕਰਤੀਆਂ ਜੀ ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆਟੇ ਕੁੜੀ ਨੂੰ ਬਹੁਤ ਜ਼ਿਆਦੇ ਡਰ ਆ ਤੋ ਡਰ ਬਿਮਾਰੀ ਗਈ ਤੇ ਮਾਣੋਂ ਤੇ ਡੈਡੀ ਨੂੰ ਆਏ ਕਰਾਂਗੇ ਜੀ ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ ਚ ਲਿਖ ਕੇ ਭੇਜਤਾ ਜੀ ਜਿੱਦੇ ਸਾਡੇ ਅੰਦਰ ਆਏ ਬਣੇ ਨੇ ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲਣ ਆਉਂਦੀ ਆ ਕੁੜੀ ਕਹਿੰਦੀ ਮੈਂ ਨਹੀਂ ਆਉਂਦੀ ਮਿਲਣਾ ਮਿਲਣ ਆਉਂਦੀ ਹੈਗੀ ਜੀ ਕੁੜੀ ਫਿਰ ਗਈ ਨਹੀਂ ਹੈਗੀ ਜੀ ਆਪ ਜ਼ਬਰਦਸਤੀ ਨਾਲ ਜੀ ਸਾਡੇ ਅੰਦਰ ਆ ਟਾਪਰ ਕੇ ਕੀ ਕੁੜੀ ਨਾਲ ਕੋਈ ਦੁਸ਼ਕਰ ਨਹੀਂ ਸੀ ਉਹ ਨਹੀਂ ਕਰਿਆ ਨਹੀਂ ਗਿਆ ਹੈਗਾ ਜੀ ਉਹਦੇ ਨੇ ਕੋਈ ਕਰਿਆ ਕੁੜੀ ਸਾਡੇ ਲਵੇ ਪਈ ਤੇ ਜੀ ਪਹਿਲਾਂ ਕੀਤਾ ਗਿਆ ਪਹਿਲਾਂ ਕੀਤਾ ਗਿਆ ਜੀ ਇਹਨੂੰ ਕੁਝ ਪਤਾ ਨਹੀਂ ਜੀ ਹੈਗਾ ਜੀ ਗੁੰਮ ਹੋ ਕੇ ਕੁੜੀ ਜੀ ਸਾਡੇ ਘਰੇ ਆ ਕੇ ਡਿੱਗੀ ਥੈਂਕ ਯੂ ਮੰਗ ਕਰਦੇ ਹਾਂ ਜੀ ਹੁਣ ਅਸੀਂ ਕਹਿੰਦੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ ਇਤੋਂ ਦੇ ਮੁੰਡੇ ਤੇ ਕਿੰਨੇ ਨੇ ਇੱਕ ਦਾ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ ਉਹਨਾਂ ਨੇ ਕਰੇ ਜੀ ਕਬੂਤਰ ਰੱਖੇ ਉਹਨੇ ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ ਫਿਰ ਉਸ ਤੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਵੀ ਉਹੀ ਮੁੰਡਾ ਜਦੋਂ ਸਾਡੇ ਬੀਹੀ ਘਵਾੜ੍ਹਦੇ ਨੇ ਜੀ ਉਹ ਦੇਖ ਲਿਆ ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਅਸੀਂ ਕਿਸੇ ਦੇ ਘਰੋਂ ਜੀ ਉਹ ਚਕਾਤਾ ਬੁਲਸ ਨੂੰ ਜੀ ਉਸ ਤੋਂ ਬਾਅਦ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ ਡਾਕਟਰ ਮਿਲਣਾ ਹੋਇਆ ਹਾਂਜੀ ਹੋਇਆ ਮੈਡੀਕਲ ਜੀ ਗੁੜੀ ਹੋਰ ਕਿ ਹੋਰ ਵੀ ਉਸੇ ਨਾਲ ਮੁੰਡੇ ਨੂੰ ਗਈ ਹਾਂ ਕਿੰਨੇ ਜਣੇ ਨੇ ਮੁੰਡੇ ਤਿੰਨ ਮੁੰਡੇ ਨੇ ਜੀ ਉਹ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਕੱਲਾ ਮੁੰਡਾ ਜੀ ਅਸੀਂ ਦਿਹਾੜੀ ਕਰਦੇ ਹਾਂ ਜੀ ਮਜ਼ਦੂਰੀ ਜੀ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਪੇ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਨੂੰ ਮਾਰਾਂਗੇ ਨਹੀਂ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਅਸੀਂ ਤੇ ਪੂਰਾ ਗੰਦ ਪਾਵਾਂਗੇ ਇਸ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ ਬਲੈਕਮੇਲ ਦਾ ਸਿਸਟਮ ਵੀ ਸੀ ਇਹਨਾਂ ਦਾ ਵੇਚੰਦਾ ਸਿਸਟਮ ਵੀ 20 ਛਟਾ ਛੁਟਾ ਪੀਣ ਵਾਲੇ ਬੰਦੇ ਵੀ ਨਹੀਂ ਜੀ ਇਹ ਪੁਲਿਸ ਕੀ ਗੱਲ ਹੈ ਪੁਲਿਸ ਕਹਿ ਰਹੀ ਆਈ ਬਈ ਆਪਦੇ ਬਣਦੀ ਕਾਰਵਾਈ ਕਰੋ ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ ਤੇ ਜੇ ਪਤਾ ਲੱਗੇ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਮੁੰਡਾ ਜੀ ਕਹਿੰਦਾ ਮੈਨੂੰ ਵੀ ਮੈਂ ਜੇਲਾ ਵੀ ਕੱਟੀਆਂ ਹੋਈਆਂ ਨੇ ਕੁਛ ਮਰਜ਼ੀ ਕਰ ਲੋ ਮੇਰਾ ਮੈਂ ਵੀ ਪਹਿਲਾਂ ਵੀ ਛੋਟਾ ਐ ਮੈਂ ਪੈਸੇ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਹਾਂ ਇਹ ਮਾਨਸਾ ਦਾ ਰਹਿਣ ਵਾਲਾ ਜੀ ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀਆ ਪਿੰਡ ਪੁੰਡ ਕੋਈ ਦੱਸ ਦਿੰਨੇ ਜੀ ਕਦੇ ਕਹਿੰਦਾਂ ਦਿੰਦੇ ਨੇ ਸਰਸੇ ਲਵੀਆ ਕਦੇ ਕਹਿੰਦ ਨੇ ਮਾਨਸਾ ਲਵੀਆ ਜੀ ਇੱਥੇ ਇੱਥੇ ਦੀ ਬੋਲ ਰਹੇ ਨੇ ਜੀ ਸਾਨੂੰ ਪੱਕਾ ਜੇ ਸਬੂਤ ਨਹੀਂ ਅਸੀਂ ਉਦੋਂ ਦੇ ਭੱਜੇ ਫਿਰਦਿਆਂ ਕੁੜੀ ਨੂੰ ਚੱਕੀ ਜੀ ਜਿਹੜਾ ਹੈਗਾ ਲੜਕੀ ਦੇ ਪੇ ਜੋ ਬਣਦੀ ਕਾਰਵਾਈ ਹੈ ਉਹ ਉਹਦੇ ਵਿੱਚ ਕਰ ਦਿੱਤੀ ਗਈ ਹੈ ਤੇ ਉਹ ਤੋਂ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਜਾਂ ਕੋਈ ਹੋਰ ਨਵੀਂ ਨਵੇਂ ਕੋਈ ਫੈਕਟ ਸਾਹਮਣੇ ਆਣਗੇ ਤਾਂ ਉਹ ਉਹਦੇ ਵਿੱਚ ਜੋ ਕਿ ਧਾਰਾ ਦਾ ਵਾਅਦਾ ਹੋਊਗਾ ਉਹ ਵੀ ਕਰ ਦਿੱਤਾ ਜਾਊਗਾ